ਬਾਰਡਰ ਵਾਲਿਆਂ ਦਾ ਬਹੁਤ ਹੀ ਬਹੁਤ ਧੰਨਵਾਦ ਕਰਦਾ ਵੀ ਇੰਨੀ ਸਵੇਰੇ ਤੁਸੀਂ ਛੇ ਵਜੇ ਦੇ ਇੱਥੇ ਤੁਸੀਂ ਇਕੱਠੇ ਹੋਏ ਹੋ ਅੱਜ ਇਹ ਟ੍ਰੇਨ ਨੂੰ। ਮਤਲਬ ਕਹਿਣ ਦਾ ਐਡਾ ਵੱਡਾ ਚਾਅ ਵੰਦੇ ਭਾਰਤ ਐਕਸਪ੍ਰੈਸ ਲਈ ਮੈਂ ਕਿਤੇ ਦੇਖਿਆ ਨਹੀਂ। ਮੈਂ ਬੜੀ ਜਗ੍ਹਾ ਪੰਜਾਬ ਦੇ ਇਲਾਵਾ ਵੀ ਮੈਂ ਸੂਬਿਆਂ 'ਚ ਗਿਆ, ਪਰ ਜਿੱਡਾ ਵੱਡਾ ਫਿਰੋਜ਼ਪੁਰ ਵਾਲਿਆਂ ਨੇ ਅੱਜ ਖੁਸ਼ੀ ਦਿਖਾਈ ਆ, ਚਾਅ ਦਿਖਾਇਆ, ਮੈਂ ਤੁਹਾਨੂੰ ਸਾਰਿਆਂ ਦਾ ਹੱਥ ਜੋੜ ਕੇ ਸਭ ਤੋਂ ਪਹਿਲਾਂ ਮੈਂ ਤੁਹਾਡਾ ਧੰਨਵਾਦ ਕਰਦਾ। ਉਦੋਂ ਬਾਅਦ ਇੱਕ ਜੈਕਾਰੇ ਦੀ ਸਾਂਝ ਜ਼ਰੂਰ ਕਰੀਏ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਸੂਬੇ ਦੇ ਪ੍ਰਧਾਨ ਅਸ਼ਵਨੀ ਸ਼ਰਮਾ ਜੀ, ਮੈਂ ਉਹਨਾਂ ਦਾ ਧੰਨਵਾਦ ਕਰਦਾ। ਖਾਸ ਤੌਰ ਤੇ ਉਹਨਾਂ ਨੇ ਆ ਕੇ ਇਸ ਪ੍ਰੋਗਰਾਮ ਨੂੰ ਜਿੱਥੇ ਆਪਣੀ ਮੈਂ ਸਮਝਦਾ ਸ਼ਾਨ ਵਧਾਈ, ਉੱਥੇ ਹੀ ਨਾਲ ਇਹ ਲੋਕ ਲੀਡਰ ਐਵੇਂ ਨਹੀਂ ਬਣਦੇ। ਇਹ ਲੀਡਰ ਬੜੇ ਸੂਝ-ਬੂਝ ਨਾਲ ਵੀ ਅੱਜ ਦਾ ਪ੍ਰੋਗਰਾਮ ਆ ਜਿਹੜਾ ਇਹ ਰੇਲਵੇ ਦਾ ਪ੍ਰੋਗਰਾਮ, ਤੇ ਮੈਂ ਇੱਥੇ ਭਾਸ਼ਣ ਨਹੀਂ ਕਰਨਾ, ਤੇ ਇਹਦੇ ਲਈ ਇਹ ਸੂਝ-ਬੂਝ ਦੀਆਂ ਗੱਲਾਂ ਜਿਹੜੀਆਂ ਸਿੱਖਣ ਵਾਲੀਆਂ। ਤੇ ਮੈਂ ਖਾਸ ਤੌਰ ਤੇ ਸਾਡੇ ਮੈਂਬਰ ਪਾਰਲੀਮੈਂਟ ਸਰਦਾਰ ਸ਼ੇਰ ਸਿੰਘ ਘੁਬਾਇਆ ਸਾਹਿਬ, ਜਿਹੜੇ ਤੀਜੀ ਵਾਰ ਮੈਂਬਰ ਪਾਰਲੀਮੈਂਟ ਬਣੇ, ਸਾਨੂੰ ਇਕੱਠੇ ਰਹਿਣ ਦਾ ਮੌਕਾ ਵੀ ਮਿਲਿਆ, ਤੇ ਸਾਡੇ ਬਹੁਤ ਹੀ ਸਤਿਕਾਰਯੋਗ, ਬੜੀ ਕੋਸ਼ਿਸ਼ ਹਮੇਸ਼ਾ ਕੀਤੀ, ਮੇਰੇ ਤੋਂ ਪਹਿਲਾਂ ਵੀ ਮੰਤਰੀ ਬਣਨ ਤੋਂ ਪਹਿਲਾਂ ਕੋਸ਼ਿਸ਼ ਕਰਦੇ ਰਹੇ, ਸਰਦਾਰ ਗੁਰਮੀਤ ਸਿੰਘ ਰਾਣਾ ਸੋਢੀ ਜੀ। ਕੱਲ੍ਹ ਦੇ ਹੀ ਅਸੀਂ, ਮੈਂ ਸਮਝਦਾ, ਮੈਂ ਸਾਰੇ ਇਹਨਾਂ ਦੇ ਕੋਲ ਇਲਾਕੇ ਦੇ ਚਾਹੇ ਮੋਹਤਬਰ ਡਾਕਟਰ ਸਨ, ਵਕੀਲ ਸਨ, ਚਾਹੇ ਮੀਡੀਆ ਦੇ ਨਾਲ ਜੁੜੇ ਹੋਏ ਲੋਕ ਸੀ, ਚਾਹੇ ਸਾਡੇ ਆਮ ਕਿਸਾਨ ਭਰਾ, ਸਭ ਨੂੰ ਮੈਂ ਚਾਅ ਦੇਖੀ ਆ, ਖੁਸ਼ੀ ਦੇਖੀ ਆ ਉਹਨਾਂ ਦੇ ਮਨ 'ਚ ਵੀ ਇਹ ਬਾਰਡਰ ਨਾਲ ਜੋੜੀ ਆ ਜਿਹੜੀ ਇਹ ਟ੍ਰੇਨ, ਬਹੁਤ ਖੁਸ਼ੀ ਦੀ ਗੱਲ ਹੈ। ਸਾਡੇ ਖਾਸ ਤੌਰ ਤੇ ਮੇਰੇ ਪੁਰਾਣੇ, ਕਿਉਂਕਿ ਅਸੀਂ ਸਾਰੇ ਪਹਿਲਾਂ ਅਲੱਗ ਪਾਰਟੀ 'ਚ ਰਹੇ ਤੇ ਬੜਾ ਕੰਮ ਕਰਨ ਦਾ ਮੌਕਾ ਮਿਲਿਆ, ਸਰਦਾਰ ਪਰਮਿੰਦਰ ਸਿੰਘ ਜੀ ਪਿੰਕੀ ਸਾਹਿਬ, ਸਾਡੇ ਇੱਥੇ ਦੇ ਖਾਸ ਤੌਰ ਤੇ ਰਕੇਸ਼ ਰਠੌੜ ਜੀ ਜਨਰਲ ਸੈਕਟਰੀ, ਤੇ ਮੈਂ ਅੱਜ ਕਮਲ ਸ਼ਰਮਾ ਜੀ ਜਿਹੜੇ ਸਾਡੇ ਪ੍ਰਧਾਨ ਰਹੇ ਬੀਜੇਪੀ, ਉਹਨਾਂ ਨੂੰ ਮੈਂ ਜ਼ਰੂਰ ਯਾਦ ਕਰੂੰਗਾ ਤੇ ਉਹਨਾਂ ਦੇ ਧਰਮ ਪਤਨੀ ਮੰਚ ਤੇ ਬਿਰਾਜਮਾਨ ਨੇ। ਸਾਡੇ ਬੀਜੇਪੀ ਦੇ ਜ਼ਿਲ੍ਹਾ ਪ੍ਰਧਾਨ ਉਹ ਵੀ ਸਤਿਕਾਰਯੋਗ ਦਿਓਲ ਸਾਹਿਬ, ਉਹ ਵੀ ਬਿਰਾਜਮਾਨ ਨੇ। ਤੇ ਕਿਉਂਕਿ ਸਮਾਂ ਬੜਾ ਘੱਟ ਆ, ਪ੍ਰਧਾਨ ਮੰਤਰੀ ਜੀ ਨੇ ਆਪਣਾ ਵਾਰਾਣਸੀ ਤੋਂ ਸ਼ੁਰੂ ਕਰ ਦੇਣੀ ਆ ਇਹਦੀ ਫਲੈਗ ਝੰਡੀ ਦੇਣਾ, ਤੇ ਮੈਂ ਸਭ ਤੋਂ ਪਹਿਲਾਂ ਇਹ ਕਹੂੰਗਾ, ਜਿੱਦਣ ਦਾ ਮੈਂ ਮੰਤਰੀ ਬਣਿਆ ਸਭ ਤੋਂ ਪਹਿਲਾਂ ਤਾਂ ਇੱਕ ਪੱਗ ਵਾਲੇ ਨੂੰ, ਇੱਕ ਪੰਜਾਬ ਦੇ ਨੌਜਵਾਨ ਨੂੰ ਉਹਨਾਂ ਨੇ ਆਪਣੀ ਕੈਬਨਿਟ, ਆਪਣੇ ਮੰਤਰੀ ਮੰਡਲ ਜਗ੍ਹਾ ਦਿੱਤੀ। ਮੈਂ ਉਸ ਵੇਲੇ ਵੀ ਕਹਿੰਦਾ ਸੀ ਵੀ ਬੀਜੇਪੀ ਦੀ ਸਰਕਾਰ ਬਣਨੀ ਆ, ਬੀਜੇਪੀ ਦੀ ਸਰਕਾਰ ਆ, ਤੇ ਆਪਾਂ ਨੂੰ ਜ਼ਰੂਰ ਇਹ ਡਬਲ ਇੰਜਨ ਆ ਜਿਹੜਾ ਉਹ ਚਲਾਉਣਾ ਚਾਹੀਦਾ। ਇਹ ਨਹੀਂ ਕੋਈ ਗੱਲ, ਗੱਲ ਇਹ ਆ ਵੀ ਆਪਾਂ ਪੰਜਾਬ ਪਿੱਛੇ ਕਿਉਂ ਰਹਿ ਗਿਆ। ਕਈ ਵਾਰ ਐਸੀਆਂ ਸਰਕਾਰਾਂ ਬਣੀਆਂ ਜਿਹ 'ਚ ਆਪਣੀ ਭਾਗੀਦਾਰੀ ਨਹੀਂ ਰਹੀ, ਜਿਹਦੇ ਕਰਕੇ ਸਹਿਯੋਗ ਨਹੀਂ ਮਿਲਿਆ। ਪਰ ਅੱਜ ਇੱਕ ਸੁਨਹਿਰਾ ਮੌਕਾ ਨਰਿੰਦਰ ਮੋਦੀ ਜੀ ਦੇਸ਼ ਦੇ ਪ੍ਰਧਾਨ ਮੰਤਰੀ ਆ, ਅੱਜ ਸਾਰੇ ਹੀ ਸੂਬੇ, ਯੂਪੀ ਵਰਗੇ ਸੂਬੇ, ਬਿਹਾਰ ਵਰਗੇ ਸੂਬੇ ਅੱਜ ਦੇਖੋ ਕਿੱਥੇ ਦੀ ਕਿੱਥੇ ਪਹੁੰਚ ਗਏ। ਏਅਰਪੋਰਟ ਦੀ ਗੱਲ ਕਰ ਰਹੇ ਸੀ ਰਾਣਾ ਜੀ ਵੀ ਇਹ ਟ੍ਰੇਨ ਨਹੀਂ, ਇਹ ਜਹਾਜ਼ ਆ। ਇੱਕ ਦਰਭੰਗਾ ਵਰਗਾ ਜਿਹੜਾ ਜ਼ਿਲ੍ਹਾ ਹੈ ਜਿੱਥੇ ਏਅਰਪੋਰਟ ਕੁਝ ਮਹੀਨੇ ਪਹਿਲਾਂ ਹੀ ਉਦਘਾਟਨ ਕੀਤਾ ਪ੍ਰਾਈਮ ਮਿਨਿਸਟਰ ਨੇ, ਦਰਭੰਗਾ, ਜਿੱਥੇ ਕਿ ਇਹ ਸੋਚਦੇ ਸੀ ਵੀ ਇੱਕ ਫਲਾਈਟ ਨਹੀਂ ਜਾਣੀ, ਅੱਜ ਉਹ ਬਿਹਾਰ ਦੇ ਵਿੱਚ ਦਰਭੰਗਾ 'ਚ ਦਸ ਫਲਾਈਟਾਂ ਜਾ ਰਹੀਆਂ ਤੇ ਦਸ ਏਅਰਲਾਈਨਾਂ ਹੋਰ ਇਜਾਜ਼ਤ ਮੰਗ ਰਹੀਆਂ ਵੀ ਅਸੀਂ ਜਾਣਾ। ਇਹ ਜਿਹੜਾ ਜਹਾਜ਼ ਦੇ ਚੱਪਲ ਵਾਲੇ ਨੂੰ ਪ੍ਰਾਈਮ ਮਿਨਿਸਟਰ ਨੇ ਕਿਹਾ ਸੀ ਚਾੜਨ ਵਾਲੀ ਗੱਲ, ਅੱਜ ਉਹ ਸੱਚ ਹੋ ਰਹੀ ਹੈ। ਤੇ ਅੱਜ ਸਾਡਾ ਪੰਜਾਬ ਕਿਉਂ ਪਿੱਛੇ ਰਵੇ? ਸਾਨੂੰ ਮੌਕਾ ਮਿਲਿਆ ਇੱਕ ਸਾਲ ਚ। ਕੱਲ੍ਹ ਹੀ ਇੱਕ ਫੈਸਲਾ ਸੀ, ਬੜੀ ਚਿੰਤਾ ਸੀ ਉਹਦੇ ਉੱਤੇ, ਯੂਨੀਵਰਸਿਟੀ ਦੀ ਗੱਲ। ਜਦੋਂ ਪੰਜਾਬ ਦਾ ਬੰਦਾ ਵਿੱਚ ਸਹੀ ਗੱਲ ਕਰਨ ਨੂੰ ਬੈਠਾ ਹੋਵੇ ਤੇ ਫੈਸਲੇ ਕਿਵੇਂ ਨਹੀਂ ਬਦਲੇ ਜਾਣਗੇ, ਪੰਜਾਬ ਦੇ ਹੱਕ 'ਚ ਕਿਵੇਂ ਨਹੀਂ ਹੋਣਗੇ। ਗੱਲ ਕੀਤੀ ਅਸ਼ਵਨੀ ਜੀ ਮਿਲ ਕੇ ਆਏ ਜਾ ਕੇ ਨੱਡਾ ਸਾਹਿਬ ਨੂੰ, ਤੇ ਕੱਲ ਰਾਤ ਨੂੰ ਉਹਦਾ ਫੈਸਲਾ ਆ ਗਿਆ ਵੀ ਜਿਵੇਂ ਪੰਜਾਬੀ ਚਾਹੁੰਦੇ ਆ, ਸੁਧਾਰ ਦੀ ਗੱਲ ਅਲੱਗ, ਪਰ ਇੱਕ ਇਹ ਇਸ਼ੂ ਇਮੋਸ਼ਨਲ ਤੌਰ ਤੇ ਇਮੋਸ਼ਨ ਤੌਰ ਤੇ ਜੁੜੀਆਂ ਹੋਈਆਂ ਪੀੜ੍ਹੀਆਂ ਦਾ ਮਾਮਲਾ ਹੈ। ਸਾਡੇ ਉੱਥੇ ਤਿੰਨ ਤਿੰਨ ਪੀੜ੍ਹੀਆਂ, ਚੌਥੀ ਚੌਥੀ ਪੀੜ੍ਹੀ ਹੈ ਜਿਹੜੀ ਉਹ ਪੜ੍ਹ ਰਹੀ ਹੈ। ਉਹਨਾਂ ਨੇ ਰਾਤ ਹੀ ਫੈਸਲਾ ਕਿਹਾ ਵੀ ਨਹੀਂ, ਜਿਵੇਂ ਪੰਜਾਬੀਆਂ ਨੂੰ ਪਸੰਦ ਆ ਉਹ ਫੈਸਲਾ ਹੋਊ, ਤੇ ਰਾਤ ਨੋਟੀਫਿਕੇਸ਼ਨ ਆ ਗਈ। ਤੇ ਜਦੋਂ ਮੈਂ ਗੱਲ ਕੀਤੀ ਪੰਜਾਬ ਦੇ ਟ੍ਰੇਨਾਂ ਦੀ, ਟਰੈਕਸ ਦੀ, ਅੱਸੀ ਅੱਸੀ ਦੇ ਰੁਕੇ ਆ, ਲੋਕਾਂ ਦੇ ਸੁਪਨੇ ਸੀ ਵੀ ਕਦੇ ਮਾਲਵਾ ਵੀ ਜੁੜੂਗਾ ਚੰਡੀਗੜ੍ਹ ਨਾਲ ਆਪਣੀ ਰਾਜਧਾਨੀ ਨਾਲ।
ਬੜੇ ਵੱਡੇ ਵੱਡੇ ਚੀਫ ਮਿਨਿਸਟਰ ਆਏ, ਬੜੇ ਬੜੇ ਮੰਤਰੀ ਆਏ, ਪਰ ਉਹ ਕਾਗਜ਼ਾਂ 'ਚ ਮੈਂ ਫਾਈਲਾਂ ਦੇਖੀਆਂ, ਕਢਾ ਕੇ ਫਾਈਲਾਂ ਹੀ ਰਹਿ ਗਈਆਂ। ਅੱਜ ਜਦੋਂ ਫੈਸਲਾ ਕੀਤਾ ਵੀ ਇਹ ਪੰਜਾਬ ਦਾ ਰੇਲਵੇ ਨੈਟਵਰਕ ਵਧਾਉਣਾ, ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜੀ, ਮੇਰੇ ਲੀਡਰ, ਜਿਨ੍ਹਾਂ ਦੇ ਕਰਕੇ ਮੈਂ ਬੀਜੇਪੀ ਤੇ ਸਾਡੇ ਅਸ਼ਵਨੀ ਵੈਸ਼ਨਵ ਜੀ, ਜਿਵੇਂ ਮਰਜ਼ੀ ਉਹਨਾਂ ਨੇ ਕਿਹਾ ਰਾਜਪੁਰੇ ਤੋਂ ਚੰਡੀਗੜ੍ਹ ਤੱਕ, ਕਿਉਂਕਿ ਆ ਸਾਰਾ ਮਾਲਵਾ ਫਿਰੋਜ਼ਪੁਰ ਤੋਂ ਲੈ ਕੇ ਜੇ ਚੰਡੀਗੜ੍ਹ ਨਾਲ ਡਾਇਰੈਕਟ ਜੁੜਨਾ ਸੀ, ਉਹ ਇੱਕ ਰਾਜਪੁਰੇ ਤੋਂ ਮੋਹਾਲੀ ਤੱਕ ਲਾਈਨ ਆ ਜਿਹੜੀ ਉਹ ਜੁੜੀ ਨਹੀਂ ਹੋਈ ਸੀ। ਉਦੋਂ ਹੀ ਉਹਨਾਂ ਨੇ ਪੰਜ ਸੌ ਕਰੋੜ ਰੁਪਈਆ ਆ ਅਨਾਉਂਸ ਕਰਤਾ। ਅਸੀਂ ਚੀਫ ਸੈਕਟਰੀ ਨੂੰ ਚਿੱਠੀ ਪਾਈ ਆ ਵੀ ਜਲਦੀ ਤੋਂ ਜਲਦੀ ਅਫਸਰ ਲਾਓ, ਅਸੀਂ ਉੱਥੇ ਪਟੜੀ ਬਣਾਉਣੀ ਸ਼ੁਰੂ ਕਰੀਏ। ਪੈਸੇ ਆ ਜਿਹੜੇ ਚੀਫ ਸੈਕਟਰੀ ਦੇ ਅਸੀਂ ਖਾਤੇ 'ਚ ਭੇਜਤੇ ਪੰਜਾਬ ਦੇ। ਉਦੋਂ ਬਾਅਦ ਇੱਕ ਲਾਈਨ ਜਿਹੜੀ ਬਹੁਤ ਚਿਰ ਦੀ ਰੁਕੀ ਹੋਈ ਆ, ਜਿਵੇਂ ਕਿਹਾ ਏ ਬੋਲਦੇ ਹੋਏ ਸਾਰੇ ਬੁਲਾਰਿਆਂ ਨੇ, ਰਾਣਾ ਜੀ ਨੇ, ਘੁਬਾਇਆ ਸਾਹਿਬ ਨੇ, ਬਈ ਜਿਹੜਾ ਮਾਝੇ ਨੂੰ ਮਾਲਵੇ ਨਾਲ ਦੋ ਜੋੜਨਾ ਤੇ ਉਦੋਂ ਬਾਅਦ ਸਾਰਾ ਰਾਜਸਥਾਨ ਤੋਂ ਪੋਰਟ ਸਾਰੇ ਹੀ ਕਾਂਡਲਾ ਤੱਕ ਸਾਰੇ ਪੋਰਟ ਜਿਹੜੇ ਜੁੜ ਜਾਣਗੇ, ਇਹ ਜਿਹੜੇ ਸ਼ਹਿਰ ਨੇ ਆਪਣੇ ਗੁੜਗਾਉਂ ਵਰਗੇ ਬਣ ਜਾਣਗੇ। ਤੇ ਮੈਂ ਉਹ ਅੱਜ ਕਿਉਂਕਿ ਕੋਡ ਲੱਗਿਆ ਅਨਾਉਂਸ ਨਹੀਂ ਕਰ ਸਕਦੇ, ਦੋ ਤਿੰਨ ਦਿਨਾਂ ਦੇ ਅੰਦਰ ਅੰਦਰ ਉਹ ਪੁਰਾਣੀ ਜਿਹੜੀ ਰੁਕੀ ਹੋਈ ਆ ਉਹ ਤਕਰੀਬਨ ਹਜ਼ਾਰ ਕਰੋੜ ਰੁਪਏ ਦੀ ਲਾਈਨ ਆ, ਉਹ ਅਸੀਂ ਅਨਾਉਂਸ ਕਰਾਂਗੇ, ਜਿਹਦੇ ਨਾਲ ਸਾਰਾ ਮਾਝਾ ਤੇ ਮਾਲਵਾ ਜੁੜ ਕੇ ਉਸ ਤੋਂ ਬਾਅਦ ਰਾਜਸਥਾਨ ਦਾ ਕਾਂਡਲਾ ਤੱਕ ਚਲੇ ਜਾਵੇ। ਤੀਜੀ ਤੀਜੀ ਜਿਹੜੀ ਸਾਡਾ ਤਖਤ ਸਾਹਿਬ, ਚਾਰੋਂ ਤਖਤ ਸਾਡੇ ਜੁੜੇ ਆ, ਪੰਜਵਾਂ ਤਖਤ ਸਾਡਾ ਤਲਵੰਡੀ ਸਾਹਿਬ ਜੁੜਿਆ ਨਹੀਂ ਟ੍ਰੇਨ ਦੇ ਰਾਹੀਂ, ਉਹ ਵੀ ਕੁਝ ਦਿਨਾਂ ਦੇ ਵਿੱਚ ਅਸੀਂ ਤੁਹਾਡੇ ਮੂਹਰੇ ਅਸੀਂ ਸਾਰਾ ਕੁਝ ਕਰ ਲਿਆ, ਅਨਾਉਂਸਮੈਂਟ ਆ ਅਨਾਉਂਸਮੈਂਟ ਉਸ ਕਰਕੇ ਉਹਦੇ ਵੀ ਪੈਸੇ ਜਿੰਨੇ ਵੀ ਬਣਨਗੇ ਉਨੱਤੀ ਕਿਲੋਮੀਟਰ ਦੇ, ਉਹ ਵੀ ਪੰਜਾਬ ਸਰਕਾਰ ਨੂੰ ਇੱਕ ਪੰਜੀ ਵੀ ਅਸੀਂ ਪੰਜਾਬ ਸਰਕਾਰ ਦੀ ਨਹੀਂ ਲੱਗਣੀ ਦਿੰਦੇ। ਜ਼ਮੀਨ ਦੇ ਪੈਸੇ ਜਿੰਨੇ ਵੀ ਕਿਸਾਨ ਮੰਗੂ, ਜਿਹੜੇ ਵੀ ਕੋਈ ਹੋਰ ਇੱਕ ਤੋਂ ਪੰਜੀ ਤੋਂ ਲੈ ਕੇ ਸਵਾ ਕਰੋੜ ਤੱਕ ਉਹ ਅਸੀਂ ਖਰਚਾਂਗੇ। ਇੱਕ ਰੁਪਈਆ ਵੀ ਮੋਦੀ ਸਾਹਿਬ ਨੇ ਕਿਹਾ ਕਿਸੇ ਤੋਂ ਲੈਣ ਦੀ ਲੋੜ ਨਹੀਂ, ਮੇਰੇ ਲਈ ਪੰਜਾਬ ਦੇ ਖਜ਼ਾਨੇ ਖੁੱਲ੍ਹੇ। ਜੇ ਫਿਰੋਜ਼ਪੁਰ ਆ ਜਾਂਦੇ, ਜੇ ਉਹਨਾਂ ਨੂੰ ਨਾ ਰੋਕਦੇ, ਅੱਜ ਪੰਜਾਬ ਕਿਤੇ ਦੀ ਕਿਤੇ ਦੁਬਾਰਾ ਪਹੁੰਚਿਆ ਹੁੰਦਾ। ਉਹ ਪੰਜਾਬ ਲੇਟ ਹੋ ਗਿਆ, ਅੱਜ ਲੇਟ ਹੋ ਗਿਆ ਉਸ ਕਰਕੇ। ਤੇ ਮੈਂ ਇਹ ਗੱਲ ਕਹਾਂ, ਜਦੋਂ ਵੀ ਉਹਨਾਂ ਨਾਲ ਗੱਲ ਕਰੀਦੀ ਆ ਪ੍ਰਧਾਨ ਮੰਤਰੀ ਜੀ ਦੇ, ਐਦੋਂ ਪੰਜਾਬ ਦੇ ਨੇੜੇ ਕੌਣ ਹੋ ਸਕਦਾ? ਸਭ ਤੋਂ ਵੱਧ ਆ ਫਿਰੋਜ਼ਪੁਰ ਦੀ ਗੱਲ ਬਾਰਡਰ ਦੀ ਕਰਦੇ ਆ। ਪਿਛਲੇ ਮੈਂ ਇੱਕ ਸਾਲ ਦੇ ਅੰਦਰ ਅੰਦਰ ਇੱਥੇ ਛੇ ਟ੍ਰੇਨਾਂ ਜਿਹੜੀਆਂ ਉਹ ਚਲਾਈਆਂ ਏ, ਚਾਹੇ ਉਹ ਹਰਿਦੁਆਰ ਸਾਹਿਬ ਨੂੰ ਹਰਿਦੁਆਰ ਜੀ ਹੋਵੇ, ਚਾਹੇ ਉਹ ਪਵਿੱਤਰ ਸਾਡੇ ਤਖਤ ਸਾਹਿਬ ਨੂੰ ਹੋਵੇ। ਆ ਮੋਗੇ ਤੋਂ ਮੋਗੇ ਰੁਕ ਜਾਂਦੀ ਇਸ ਟ੍ਰੇਨ। ਮੈਂ ਕਿਹਾ ਮੋਗੇ ਦਾ ਕੀ ਮਤਲਬ ਆ ਜੀ, ਅੱਗੇ ਫਿਰੋਜ਼ਪੁਰ ਕਿਉਂ ਨਾ ਜਾਵੇ?
ਜਿਹੜੀ ਇੰਟਰਸਿਟੀ ਸੀ ਉਹ ਫਿਰੋਜ਼ਪੁਰ ਤੱਕ ਜਾਣ ਲੱਗ ਗਈ। ਉਦੋਂ ਪਹਿਲਾਂ ਇੱਕ ਜਿਹੜੀ ਹੋਰ ਟ੍ਰੇਨ ਚੰਡੀਗੜ੍ਹ ਨੂੰ ਬੰਦ ਹੋਈ ਪਈ ਸੀ, ਉਹ ਵੀ ਅਸੀਂ ਸ਼ੁਰੂ ਕੀਤੀ। ਤੇ ਉਦੋਂ ਬਾਅਦ ਜਿਹੜੀ ਹੋਰ ਗੱਲ ਕੀਤੀ ਹੈ ਚੰਡੀਗੜ੍ਹ ਨਾਲ, ਮੈਂ ਇਹ ਵੀ ਅੱਜ ਵਿਸ਼ਵਾਸ ਦਿਵਾਉਣਾ, ਥੋੜਾ ਟਰੈਕ ਸਾਡਾ ਸਲੋ ਆ ਕਿਤੋਂ ਅਸੀਂ ਲੱਗੇ ਆ ਤੇਜ਼ ਕਰਨ, ਕਿਉਂਕਿ ਸਪੀਡ ਹੁੰਦੀ ਹੈ। ਜੇ ਸਪੀਡ ਨਾ ਹੋਵੇ ਤਾਂ ਇਹ ਟ੍ਰੇਨਾਂ ਦਾ ਫਾਇਦਾ ਕੀ? ਜੇ ਟਰੈਕ ਤੇ ਸਪੀਡ ਹੀ ਸੱਤਰ ਕਿਲੋਮੀਟਰ ਦੀ ਆ, ਪੰਜਾਹ ਕਿਲੋਮੀਟਰ ਦੀ, ਇੱਕ ਸੌ ਸੱਠ ਕਿਲੋਮੀਟਰ ਵਾਲੀ ਟ੍ਰੇਨ ਕਰੂ ਕੀ? ਤੇ ਜਦੋਂ ਉਹ ਟ੍ਰੇਨ ਹੋ ਗਈ ਤੇ ਉਦੋਂ ਹੀ ਅਸੀਂ ਵੰਦੇ ਭਾਰਤ ਆ ਜਿਹੜੀ ਇੱਥੋਂ ਸਿੱਧੀ ਵੰਦੇ ਭਾਰਤ ਚੰਡੀਗੜ੍ਹ ਨੂੰ ਜਾਇਆ ਕਰੂ। ਇਹ ਵੀ ਕੁਝ ਮਹੀਨਿਆਂ ਦੀ ਗੱਲ ਆ, ਇਹ ਵੀ ਅਸੀਂ ਸ਼ੁਰੂ ਕਰਾਂਗੇ।
ਓਏ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਅੰਮ੍ਰਿਤ ਭਾਰਤ ਸਟੇਸ਼ਨ ਨੇ ਜਿਹੜੇ ਸਾਡੇ, ਉਹ ਤਕਰੀਬਨ ਸਾਰੇ ਬਣ ਰਹੇ ਆ। ਪੰਦਰਾਂ ਸੌ ਕਰੋੜ ਰੁਪਏ ਦੇ ਜਿਹੜੇ ਅੰਮ੍ਰਿਤ ਭਾਰਤ ਸਟੇਸ਼ਨ ਬਣ ਰਹੇ ਆ, ਅੰਗਰੇਜ਼ਾਂ ਤੋਂ ਬਗੈਰ ਉਸ ਤੋਂ ਬਾਅਦ ਕਿਸੇ ਨੇ ਪੁੱਛੇ ਨਹੀਂ ਸੀ। ਅੱਜ ਦੇਖੋ ਸਟੇਸ਼ਨਾਂ ਦਾ, ਮਾਨਸੇ ਵਰਗੇ ਜ਼ਿਲ੍ਹੇ ਦੇ, ਅੱਜ ਰੋਪੜ ਵਰਗੇ ਜ਼ਿਲ੍ਹੇ ਦੇ, ਅੱਗੇ ਨਹੀਂ ਦੋ ਤਿੰਨ ਜ਼ਿਲ੍ਹੇ ਵੱਡੇ ਸਟੇਸ਼ਨ ਬਣ ਜਾਂਦੇ ਸੀ, ਹੋਰ ਕਿਤੇ ਬਣਦੇ ਨਹੀਂ ਸੀ। ਤੇ ਮੈਂ ਖਾਸ ਤੌਰ ਤੇ ਸਾਡੇ ਡੀਆਰਐਮ ਸਾਹਿਬ, ਮੈਂ ਉਹਨਾਂ ਦਾ ਖਾਸ ਤੌਰ ਤੇ ਧੰਨਵਾਦ ਕਰਦਾ, ਕਿਉਂਕਿ ਸਾਡਾ ਡਿਵੀਜ਼ਨ ਦਾ ਜਿਹੜਾ ਮਾਲਕ ਆ ਉਹ ਡੀਆਰਐਮ ਹੁੰਦਾ ਹੈ। ਤੇ ਡੀਆਰਐਮ, ਮੈਂ ਇਹ ਨਹੀਂ ਕਹਿੰਦਾ ਡੀਆਰਐਮ ਸਾਰੇ ਹੀ, ਸਾਰਾ ਦੇਸ਼ ਸਾਡਾ ਇੱਕ ਆ, ਕਿਤੇ ਦਾ ਵੀ ਹੋਵੇ ਉਹ ਦੇਸ਼ ਲਈ ਕੰਮ ਕਰਦਾ, ਪਰ ਇਹ ਡੀਆਰਐਮ ਸਾਡੇ ਜਿਹੜੇ ਫਿਰੋਜ਼ਪੁਰ ਦੇ ਡੀਆਰਐਮ ਨੇ, ਇਹ ਪ੍ਰਮਾਤਮਾ ਦੀ ਮਿਹਰ ਨਾਲ, ਕਿਰਪਾ ਨਾਲ ਉਸ ਗੁਰੂ ਦੀ ਧਰਤੀ ਤੋਂ ਰਹਿਣ ਵਾਲੇ ਆ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ, ਆਪ ਪੰਜਾਬ ਦੇ ਅਤੇ ਇੱਕ ਇੱਕ ਗੱਲ ਇਹਨਾਂ ਨੂੰ ਪਤਾ ਹੈ। ਤੇ ਤੁਸੀਂ ਇਹਨਾਂ ਦੇ ਹੁੰਦੇ ਕੋਈ ਵੀ ਤੁਸੀਂ ਕੋਈ ਅੰਡਰ ਬ੍ਰਿਜ ਆ, ਕੋਈ ਓਵਰ ਬ੍ਰਿਜ ਆ, ਮੈਂ ਉਰੇ ਇਹ ਤੁਹਾਡੇ ਨਾਲ ਵਾਅਦਾ ਕਰਕੇ ਜਾਣਾ। ਹਾਂ, ਜਿੱਥੇ ਕੋਈ ਦੁਕਾਨਾਂ ਨੇ, ਕੋਈ ਜਗ੍ਹਾ ਨਹੀਂ, ਉਹ ਮੇਰੇ ਵੱਸ ਨਹੀਂ, ਕਿਸੇ ਦਾ ਘਰ ਨਹੀਂ ਢਾਹ ਸਕਦੇ, ਕਿਸੇ ਦੀ ਦੁਕਾਨ ਨਹੀਂ ਢਾਹ ਸਕਦੇ, ਪਰ ਜਿਹੜਾ ਵੀ ਕੋਈ ਬਣਨ ਵਾਲਾ ਅੰਡਰ ਬ੍ਰਿਜ ਤੇ ਓਵਰ ਬ੍ਰਿਜ ਆ ਪੰਜਾਬ 'ਚ ਤੇ ਫਿਰੋਜ਼ਪੁਰ 'ਚ, ਸੋਢੀ ਸਾਹਿਬ ਤੁਸੀਂ ਬੈਠੇ ਹੋ, ਪਹਿਲਾਂ ਵੀ ਮੈਂ ਤੁਹਾਨੂੰ ਕਿਹਾ, ਤੁਸੀਂ ਪਾ ਕੇ ਬੜੇ ਭੇਜੇ ਆ, ਕੋਈ ਵੀ ਅੰਡਰ ਬ੍ਰਿਜ ਜਿਹੜਾ ਵੀ ਬਣਨ ਵਾਲਾ ਏ, ਓਵਰ ਬ੍ਰਿਜ ਬਣਨ ਵਾਲਾ, ਉਹ ਕੋਈ ਵੀ ਨਹੀਂ ਰਹੂਗਾ। ਮੈਂ ਤੁਹਾਨੂੰ ਇਹ ਵਿਸ਼ਵਾਸ ਦਿਵਾਉਣਾ ਫਿਰੋਜ਼ਪੁਰ ਜ਼ਿਲ੍ਹੇ, ਚਾਹੇ ਉਹ ਪਿੰਡਾਂ ਦਾ ਹੋਵੇ, ਚਾਹੇ ਉਹ ਸ਼ਹਿਰ ਦਾ ਹੋਵੇ। ਤੇ ਇਸ ਕਰਕੇ ਜ਼ਿਆਦਾ ਗੱਲ ਨਾ ਕਰਦਾ ਹੋਇਆ ਮੈਂ ਫੇਰ ਤੁਹਾਨੂੰ ਵਿਸ਼ਵਾਸ ਦਿਵਾਉਣਾ, ਰਾਣਾ ਜੀ ਤੁਸੀਂ ਪ੍ਰੋਜੈਕਟ ਲਿਆਉਣ ਵਾਲੇ ਬਣੋ। ਤੁਸੀਂ ਜਿੰਨੇ ਵੀ ਪ੍ਰੋਜੈਕਟ ਲੈ ਕੇ ਆਉਂਗੇ, ਚਾਹੇ ਉਹ ਰੇਲਵੇ ਤੋਂ ਇਲਾਵਾ ਵੀ ਹੋਣ, ਉਹ ਵੀ ਦੇਸ਼ ਦੇ ਪ੍ਰਧਾਨ ਮੰਤਰੀ ਤੇ ਅਮਿਤ ਸ਼ਾਹ ਜੀ ਦੇ ਹੁਕਮ ਮੁਤਾਬਕ ਅਸ਼ਵਨੀ ਸ਼ਰਮਾ ਜੀ ਤੇ ਅਸੀਂ ਜਾ ਕੇ ਕੋਈ ਵੀ ਪੰਜਾਬ ਦਾ ਪ੍ਰੋਜੈਕਟ, ਉਹ ਦਿਨ ਲੰਘੇ ਹੁਣ। ਅੱਗੇ ਜਾਂਦੇ ਸੀ, ਕਿਉਂ ਰੁਕੇ ਸੀ? ਪੈਸਾ ਹੀ ਨਹੀਂ ਹੁੰਦਾ ਸੀ। ਜੇ ਜੇਬ 'ਚ ਕੁਝ ਪੈਸਾ ਹੋਊ ਤਾਂ ਹੀ ਕੋਈ ਚੀਜ਼ ਕਰ ਹੋਊ।
ਹੁਣ ਪ੍ਰਧਾਨ ਮੰਤਰੀ ਮੋਦੀ ਜੀ ਦੇ ਹੁੰਦੇ ਹੋਏ ਖਜ਼ਾਨਿਆਂ 'ਚ ਕੋਈ ਕਮੀ ਨਹੀਂ। ਸਾਡੇ ਕੋਲ ਰੇਲਵੇ ਕੋਲ ਹੀ ਤਿੰਨ ਲੱਖ ਕਰੋੜ ਦਾ ਬਜਟ ਆ, ਤਿੰਨ ਲੱਖ ਕਰੋੜ। ਤੁਸੀਂ ਕਰਾਉਣ ਵਾਲੇ ਬਣੋ। ਮੈਂ ਪੰਜਾਬ ਸਰਕਾਰ ਨੂੰ, ਅੱਜ ਆਹ ਸਾਰਾ ਮੀਡੀਆ ਖੜਾ ਏ, ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰਦਾ ਕਿ ਚੀਫ ਮਿਨਿਸਟਰ ਸਾਹਿਬ, ਤੁਸੀਂ ਜੇ ਸਹਿਯੋਗ ਦਿਓ, ਜੇ ਤੁਸੀਂ ਸੈਂਟਰ ਦੇ ਨਾਲ ਰਲ ਕੇ ਚੱਲੋ, ਰਲ ਕੇ, ਮੈਂ ਇਹ ਨਹੀਂ ਕਹਿੰਦਾ ਪਾਰਟੀ ਦੀ ਵਾਰੀ, ਆਪਣੀ ਪਾਰਟੀ ਤੁਹਾਡੀ ਆ, ਤੁਸੀਂ ਆਪਣੀ ਜੋ ਮਰਜ਼ੀ ਕਰੋ, ਪਰ ਜਿਹੜੀਆਂ ਪ੍ਰਪੋਜ਼ਲਾਂ ਨੇ ਉਹਨਾਂ ਨੂੰ ਤਾਂ ਤੁਸੀਂ ਅੱਗੇ ਕਰੋ। ਹੁਣ ਆਹ ਲਾਈਨਾਂ ਅਸੀਂ ਜਿਹੜੀਆਂ ਕਰਤੀਆਂ ਵਿਛਾਉਣ ਲਈ, ਇਹਦੇ ਲਈ ਸਾਡੀ ਮਦਦ ਤਾਂ ਕਰੋ, ਪੰਜਾਬ ਦੀ ਡਿਵੈਲਪਮੈਂਟ ਲਈ ਤਾਂ ਅੱਗੇ ਆਓ। ਜਿਹੜੀ ਆਪਾਂ ਤੁਸੀਂ ਇਲੈਕਸ਼ਨਾਂ 'ਚ ਪ੍ਰਚਾਰ ਕਰਨਾ ਹੁੰਦਾ, ਉਹ ਜਿੰਨਾ ਮਰਜ਼ੀ ਕਰੋ, ਤੁਹਾਨੂੰ ਕੋਈ ਨਹੀਂ ਰੋਕਦਾ, ਜਿੰਨਾ ਮਰਜ਼ੀ ਪ੍ਰਧਾਨ ਮੰਤਰੀ ਦੇ ਉਲਟ ਬੋਲੋ, ਬੀਜੇਪੀ ਦੇ ਉਲਟ ਬੋਲੋ, ਪਰ ਪੰਜਾਬ ਦੇ ਲੋਕਾਂ ਲਈ ਇਕੱਠੇ ਹੋ ਜਾਈਏ, ਪੰਜਾਬ ਦੇ ਪੰਜਾਬ ਦੇ ਲੋਕਾਂ ਦੀ ਡਿਵੈਲਪਮੈਂਟ ਲਈ।
ਨਿਹਾਲ ਰਵਨੀਤ ਸਿੰਘ ਬਿੱਟੂ ਜਿੰਦਾਬਾਦ,
ਕਿਉਂਕਿ ਇਕੱਲੇ ਚੁਟਕਲੇ ਚੁਟਕਲੇ ਸੁਣਾ ਕੇ ਚੁਟਕਲੇ ਸੁਣਾ ਕੇ ਕੰਮ ਨਹੀਂ ਚੱਲਦਾ। ਆ ਜਿੰਨੇ ਪ੍ਰੋਜੈਕਟ ਬਣਨਗੇ, ਇਹ ਸੈਂਕੜੇ ਕਰੋੜ ਰੁਪਈਆ ਜੇਬ 'ਚ ਕਿਹਦੇ ਜਾਊ? ਜੇ ਕੋਈ ਇੱਕ ਹਜ਼ਾਰ ਕਰੋੜ ਦਾ ਪ੍ਰੋਜੈਕਟ ਆ ਰੇਲਵੇ ਦਾ, ਉਹਦਾ ਸੀਮਟ, ਬਜਰੀ, ਰੇਤਾ, ਟਿੱਪਰ, ਮਿਸਤਰੀ, ਲੇਬਰ, ਇੰਜੀਨੀਅਰ, ਉਹ ਕਿੱਥੋਂ ਕਿਹਦੇ ਲੱਗਣੇ ਆ ਜੀ? ਉਹ ਸਾਰੇ ਪੰਜਾਬ ਦੇ ਹੀ ਹੋਣਗੇ ਨਾ, ਤੇ ਉਹ ਪੰਜਾਬ ਦੇ ਲੋਕਾਂ ਦੀ ਜੇਬ 'ਚ ਪੈਸਾ ਜਾਊ। ਮੈਂ ਜ਼ਿੰਮੇਵਾਰੀ ਨਾਲ ਕਹਿਣਾ, ਸਤਾਈ ਤੋਂ ਪਹਿਲਾਂ ਪਹਿਲਾਂ, ਸਤਾਈ ਤੋਂ ਪਹਿਲਾਂ ਪਹਿਲਾਂ ਘੱਟੋ ਘੱਟ ਦੋ ਹਜ਼ਾਰ ਕਰੋੜ, ਸਤਾਈ ਤੋਂ ਪਹਿਲਾਂ ਪਹਿਲਾਂ ਦੋ ਹਜ਼ਾਰ ਕਰੋੜ ਕੱਲਾ ਲੋਕਾਂ ਦੀਆਂ ਜੇਬਾਂ 'ਚ ਰੇਲਵੇ ਦਾ ਪੈਸਾ ਚਲੇ ਜਾਏਗਾ, ਮੈਂ ਵਿਸ਼ਵਾਸ ਨਾਲ ਕਹਿਣਾ। ਤੇ ਜੇ ਦੋ ਹਜ਼ਾਰ ਕਰੋੜ ਦੀ ਸਰਕੂਲੇਸ਼ਨ ਹੋ ਰਹੀ ਹੋਏਗੀ, ਤੁਸੀਂ ਅੰਦਾਜ਼ਾ ਲਾਓ ਡਿਵੈਲਪਮੈਂਟ ਕਿੰਨੀ ਹੋਏਗੀ। ਤੇ ਆਉਣ ਵਾਲੇ ਦਿਨਾਂ 'ਚ ਪ੍ਰਧਾਨ ਮੰਤਰੀ ਜੀ ਨੂੰ ਫੇਰ ਲੈ ਕੇ ਆਵਾਂਗੇ, ਫੇਰ ਬੁਲਾਵਾਂਗੇ। ਅੱਜ ਖੁਸ਼ੀ ਹੋਈ ਲੋਕਾਂ ਨੇ, ਆ ਤਰਨ ਤਾਰਨ ਦੀ ਇਲੈਕਸ਼ਨ ਚੱਲ ਰਹੀ ਆ, ਅੱਜ ਪਿੰਡਾਂ 'ਚ ਬੀਜੇਪੀ ਨੂੰ ਬਹੁਤ ਵੱਡਾ, ਸਰਕਾਰ ਨੂੰ ਬੜਾ ਵੱਡਾ ਹੁਜਾਰਾ ਹੁਲਾਰਾ ਮਿਲ ਰਿਹਾ ਹੈ। ਤੇ ਇਸੇ ਤਰੀਕੇ ਨਾਲ ਮੈਂ ਦੇਖ ਰਿਹਾ ਰੰਗ ਬਰੰਗੀਆਂ ਪੱਗਾਂ ਹੀ ਪੱਗਾਂ ਨੇ, ਰੰਗ ਬਰੰਗੀਆਂ ਪੱਗਾਂ ਹੀ ਪੱਗਾਂ ਨੇ, ਤੇ ਸਾਡੇ ਸਾਰੇ ਹੀ ਗੁਰਸਿੱਖ ਵੀ ਨੇ, ਸਾਡੇ ਹਿੰਦੂ ਭਾਈ ਭੈਣ ਵੀ ਨੇ, ਸਾਡੇ ਹੋਰ ਮਜ਼ਹਬਾਂ ਦੇ ਐਸਸੀ, ਜਨਰਲ ਸਭ ਇਕੱਠੇ ਹੋ ਕੇ ਅੱਜ ਇਸ ਪ੍ਰੋਗਰਾਮ 'ਚ ਆਏ ਆ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।